ਬੜਾ ਮੁਸ਼ਕਿਲ ਹੁੰਦਾ ਹੈ ਕਿ ਐਮ ਆਰ ਪੇਸ਼ੈਂਟ ਨੂੰ ਹੈਂਡਲ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ। ਹੁਣ ਹਸਪੀਟਲ 'ਚ ਪ੍ਰੈਗਨੈਂਸੀ ਟੈਸਟ ਲਈ ਯੂਰਿਨ ਸੈਂਪਲ ਦੇਣਾ ਹੈ, ਇੰਪੋਸੀਬਲ ਕਿਵੇਂ ਹੈ? ਪਲਾਨ ਆਊਟ ਕਰ ਰਹੇ ਹਾਂ ਕਿਵੇਂ ਇਹਨੂੰ ਫਿਗਰ ਆਊਟ ਕਰੀਏ, ਕਿਆ ਕਰੀਏ, ਹੈ ਨਾ। ਬੜਾ ਮੁਸ਼ਕਿਲ ਹੈ ਇਹ, ਬਹੁਤ ਮੁਸ਼ਕਿਲ ਹੈ। ਐਗਰੈਸਿਵ ਹੋ ਰਹੀ ਹੈ ਲਗਾਤਾਰ, ਹੈ ਨਾ, ਵਾਇਲੈਂਟ ਵੀ ਹੋਣਾ ਸ਼ੁਰੂ ਹੋ ਗਈ ਹੈ। ਕਾਫੀ ਲੰਬੇ ਟਾਈਮ ਤੋਂ ਸੁੱਤੀ ਨਹੀਂ ਹੈਗੀ, ਇਹ ਇਸ਼ੂ ਆ ਰਿਹਾ। ਹੁਣ ਪਹਿਲਾਂ ਥਾਣੇ ਚੋਂ ਡੀ ਡੀ ਆਰ ਕਟਾਈ ਹੈ ਤੇ ਹੁਣ ਇੱਥੇ ਹਸਪੀਟਲ 'ਚ ਆਏ ਆ। ਇੱਥੇ ਪ੍ਰੈਗਨੈਂਸੀ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ, ਹਨਾ, ਨਹੀਂ ਤਾਂ ਮੁੜ ਕੇ ਐਲੀਗੇਸ਼ਨਸ ਲੱਗਦੇ ਆ। ਕੋਈ ਨਹੀਂ ਹੈ ਹਸਪੀਟਲ ਦੇ ਵਿੱਚ, ਸੁਨਸਾਨ ਪਿਆ। ਬਹੁਤ ਸਾਰੇ ਅ, ਚੀਜ਼ਾਂ ਹੁੰਦੀਆਂ ਜੋ ਧਿਆਨ ਰੱਖਣੀਆਂ ਪੈਂਦੀਆਂ ਨੇ, ਤਾਂ ਬਾਅਦ ਚ ਬਹੁਤ ਵੱਡੇ ਵੱਡੇ ਇਸ਼ੂਸ ਪਾਉਂਦੇ ਆ। ਸੇਵਾ ਕਰਨੀ ਬੜੀ ਔਖੀ ਹੈ ਜੀ, ਬੈਰੀਅਰਸ ਬਹੁਤ ਜ਼ਿਆਦਾ ਨੇ, ਹਨਾ। ਪਲੀਜ਼ ਸਾਥ ਦਿਆ ਕਰੋ। ਆਹ ਦੇਖੋ, ਮੈਨੂੰ ਲੱਗਦਾ ਕ- ਕਾਫੀ ਲੇਟ ਨਾਈਟ ਤਾਂ ਹੋ ਹੀ ਚੁੱਕੀ ਹੈ ਹਾਲੇ। ਮੈਨੂੰ ਪਤਾ ਹੈ ਕਰਦੇ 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 ਰਾਤ ਦੇ ਦੋ ਵੱਜਣੇ ਆ, ਸਵੇਰ ਦੇ ਦੋ ਵੱਜਣੇ ਆ। ਇੱਦਾਂ ਵਿੱਚ ਅਗਰੈਸਿਵ ਵੀ ਹੋ ਜਾਂਦੀ ਹੈ ਨਾ ਇਹ।